ਸਤ ਜਰਨੈਲ ਸਿੰਘ ਪਿੰਡਰਾਵਾਂ ਕੋਲ ਇੱਕ ਪਰਿਵਾਰ ਆਇਆ ਸੀ ਤੇ ਉਹਨਾਂ ਨੇ ਇੱਕ ਗੱਲ ਕਹੀ ਸੀ ਉਹ ਕਹਿੰਦੇ ਮਹਾਰਾਜ ਕੀ ਹੁਕਮ ਹੈ ਕਹਿੰਦੇ ਇਹ ਦੱਸੋ ਵੀ ਤੁਹਾਡੇ ਕੋਲ ਸ਼ਸਤਰ ਕਿੰਨੇ ਉਹ ਕਹਿੰਦੇ ਮਹਾਰਾਜ ਸ਼ਸਤਰ ਤੇ ਸਾਡੇ ਕੋਈ ਵੀ ਨਹੀਂ ਸੱਤ ਜੀ ਅਸੀਂ ਘਰ ਦੇ ਸਾਡੀਆਂ ਤਿੰਨ ਮਾਤਾਵਾਂ ਨੇ ਭੈਣਾਂ ਨੇ ਤੇ ਸਾਡੇ ਬਜ਼ੁਰਗ ਨੇ ਤੇ ਮੈਂ ਆ ਉਹ ਕਹਿੰਦੇ ਕੋਰ ਵਾਲਾ ਸਮਾ ਬੜਾ ਭਿਆਨਕ ਜਿਹਾ ਸ਼ਸਤਰ ਆਪਣੇ ਕੋਲ ਰੱਖੋ ਸ਼ਸਤਰ ਵਿਦਿਆ ਤੇ ਬਾਲੀ ਵਿਦਿਆ ਤੇ ਬੱਚਿਆਂ ਨੂੰ ਦੇਓ 84 ਜੋ ਹੈ ਸਾਰੇ ਇਸ ਤਾਂ ਕਿ ਮੇਰੀ ਬੀਤੋਂ ਆ ਆ ਰੰਗਵਾਜ਼ ਵਿੱਚ ਗੁਰੂ ਕਰਤਾ ਸੁਨੇਹਾ ਦੇਣ ਆਇਆ ਬਾਬਾ ਜੀ ਦੇ ਚਰਨ ਛੋਲੇ ਸੀ ਇਹਨਾਂ ਚ ਮੈਨੂੰ ਦਸਰੇ ਪਾਸੇ ਚ ਦਿੱਖਦੇ ਐ ਇਸ ਕਰਕੇ ਮੈਂ ਵੀ ਦੂਰ ਚੱਲ ਕੇ ਆਇਆ ਪਰ ਤੋਂ ਨੇ ਕਰ ਕੇ ਆਇਆ ਕਿ ਆਪਣੇ ਆਪ ਨੂੰ ਸੰਭਾਲੋ ਜਿਹੜੀਆਂ ਮਾਵਾਂ ਤੇ ਗਰਭ ਵਿੱਚ ਬੱਚੇ ਨੇ ਛੋਟੇ ਬੱਚੇ ਨੇ ਔਰ ਮੈਂ ਬਾਪੂਆਂ ਨੂੰ ਸਾਰੇ ਸਿੰਘ ਕੌਮ ਨੂੰ ਕਹਿਣਾ ਕਿ ਬਾੜੀ ਪੜਿਆ ਕਰੋ ਕਿ ਜਪਿਆ ਕਰੋ ਇਹੀ ਕੰਮ ਆਉਣੀ ਹੈ ਤੇ ਇਹੀ ਵਿੱਦਿਆ ਤੁਹਾਨੂੰ ਬਚਾ ਕੇ ਰੱਖੇਗੀ ਕਿ ਦੁਨੀਆ ਦੀ ਕੋਈ ਚੀਜ਼ ਤੁਹਾਨੂੰ ਬਚਾ ਨਹੀਂ ਸਕਦੀ ਵਾਹ ਸ੍ਰੀ ਆ ਗਾ ਰੋ ਵਾਹ ਜੀ ਦੀ ਕੀ ਮਦਦ ਬੋਲੇ